ਮਿੱਤਰੋ, ਬਿਜਲੀ ਵਾਲਿਆਂ ਨੇ ਇੱਕ ਦਿਨ ਕਿਹਾ ਤਾਂ ਵੀ ਤਾਰਾਂ ਉੱਚੀ ਕਰ ਦਿਓ, ਉਹ ਤਾਂ ਤਾਰਾਂ ਉੱਚੀ ਕਰ ਗਏ, ਬਟ ਮੈਂ ਕਰੀ ਨਹੀਂ, ਇਹਨੇ ਆਪੋ ਕਰਨੀ ਪੜਾਂਗੀ। Tractor ਕੱਢਿਆ ਹੋਇਆ ਤਾਂ ਮੈਨੇ ਬਾਹਰ, ਇਹ ਦੇਖੋ Tractor ਨਾਲ ਟੱਚ ਹੋਵਾਂ, ਇਹ ਰੱਸੀ ਬੰਦ ਕਰਨਾ, ਉੱਧਰ ਬੰਨ ਦੂੰਗਾ ਸਾਲੇ ਨੂੰ, ਉੱਧਰ ਤੇ ਰੱਸੀ ਲੈ ਕੇ ਆਊਂ ਕੋਈ ਕੋਈ ਰੱਸੀ ਬੰਨ ਦੇਂਗੇ, ਉੱਪਰ ਹੋ ਜਾਣਗੇ ਤਾਰਾਂ ਯਾਰ। ਰੋਜ਼ ਫਸਾਂ ਜਾਂਦੇ ਹੋਏ ਜ਼ਿਆਦਾ ਫਸਾਂ ਆ ਉਸ ਮਸਲਾ। ਤਾਰਾਂ ਦਾ ਜਾਲ ਕਿਆ ਹੋਇਆ, ਜਦ ਕਿੰਨੇ ਮੀਟਰ ਬਾਹਰ ਹੋਏ ਨਾ, ਜਦ ਕਿ ਤਾਰਾਂ ਦਾ ਹੋਇਆ ਜਾਲ ਪੂਰਾ। ਦੇਖੋ ਭਾਈ, ਇਹੋ ਬੰਦ ਉੱਪਰ, ਇਹ ਦੇਖੋ ਕਹਾਂ ਗਈ ਸਾਲੀ ਤਾਰ। ਇਹ ਕੋਈ ਚਿੰਤਾ ਨਹੀਂ, ਤਾਰਾਂ ਹੀ ਸੜ ਜਾਣਗੇ ਤਾਂ ਸੜ ਜਾਣਗੇ, ਇਕੱਠੀ ਹੋਗਾ, ਉਹ ਨਹੀਂ ਕੋਈ ਚਿੰਤਾ। ਸਮਾਨ ਵੀ ਆ ਗਿਆ, ਬਜਰੀ ਰੇਤਾ ਸਾਰਾ ਢੋ ਢਵਾਈ ਕਰਨੀ, ਉਹ ਕੱਢਣਾ ਯਾਰ ਬਾਹਰ। ਭਾਈ ਵੱਧ ਲਿਆ ਸਮਾਨ, ਕਹਿ ਕਹਿ ਤਾਂ ਆਏ ਤੇ ਬਜਰੀ ਘਾਟ ਦਾ ਤਸਲੇ ਬਈ ਪੰਜਾਹ ਕੁ ਫੁੱਟ ਰੇਤਾ ਚਾਹੀਦਾ ਤਾਂ, ਇੰਨਾ ਸਮਾਨ ਗੇਰ ਗਿਆ ਸਾਰਾ, ਵਾਪਸ ਜਾ ਗਿਆ। ਇਹ क्या है ਗੁੰਨੂ? ਇਹ क्या चीज़ है? हैं, क्या चीज़ है ये? नो नो, तेरा भला हो जाए। कौन आ मिस्त्री लग रहा वो, घर खराब कर दिया उन्हें मेरा। हाँ गुन्नू, यो पकड़ ले, पकड़ ले, कुछ नहीं है, चीजी है वो। वो देख चीजी भज रही है, पकड़, ये देख गुन्नू, ये रहा है, किन्ने पकड़ेगा?
ਨਾ ਮਾਰ।
जान जान का जान जान का पैर रखा इन पर।
ਨਾ ਮਾਰ।
अरे बाबू, हाँ आजा आजा आजा, ये चक ले, ये देख, ये देख, ये था ये था ये था, पकड़े बाबू नु, क्या करे बाबू जो तेरा पारा क्यों पाप चढ़ा रही है अपना मनु, वो मार दिया बेचारा, देखे गरीब। भाई उधर दरवाजा लग गया, ਕੰਮ ਫਿਨਿਸ਼। ਬਾਕੀ ਮਿਸਤਰੀਆਂ ਦਾ ਲੱਗ ਜਾਣਾ ਬਾਈ, ਕੋਈ ਕੰਮ ਨਹੀਂ ਹੁੰਦਾ ਹੈ, ਸਾਰਾ ਦਿਨ ਨਹੀਂ ਲੰਘ ਜਾ। ਇਹ ਵੀ ਥੋੜਾ ਜਿਹਾ ਗੌਰ ਫੋਨ ਕਰ ਰਿਹਾ ਤਾ, ਉਹ ਕਹਿ ਰਿਹਾ ਯਾਰ ਮੁੰਡੇ ਕੀ ਸਾਈਕਲ ਹੀ ਲੈ ਕੇ ਆਉਣੀ, ਤੂੰ ਨਿਆਣੇ ਕਹੀਂ ਦੇਖ ਲਿਆ ਕਹਿ ਰਿਹਾ। ਮੈਂ ਕਿਹਾ ਚੱਲ ਕੋਈ ਨਹੀਂ, ਲੈ ਆਵਾਂ ਸਾਈਕਲ ਹੀ ਬਾਈ। ਬਾਕੀ ਜਾ ਕੰਮ ਰਾਜਪੁਰ ਥੋੜਾ ਜਿਹਾ ਵਲੋਗ ਸੋਚ ਰਿਹਾ ਰੋਜ਼ ਪਾਵਾਂ, ਡੇਲੀ ਚੱਕਦੇ ਕੰਮ ਨੂੰ, ਪਰ ਹੁੰਦਾ ਨਹੀਂ ਬਾਈ, ਮਿਸਤਰੀਆਂ ਗੱਲ ਉਲਝਾ ਕੇ ਰੱਖਦੇ ਆ।
ਚਲੋ ਕੋਈ ਨਹੀਂ ਬਾਈ, ਕੋਈ ਚੱਕਰ ਹੀ ਨਹੀਂ, ਇੱਕ ਦੋ ਦਿਨ ਲੇਟ ਸਹੀ, ਠੀਕ ਨਹੀਂ ਬਾਈ। ਬਾਕੀ ਇੱਧਰ ਬਾਈ ਜੱਗ ਵੀ ਆ ਖੇੜੇ ਵਾ। ਪਹਿਲਾਂ ਛੱਬੀ ਗਿਆ ਤੇ ਪਰ ਛੱਬੀ ਕਾ ਨੇਰ ਸਵੇਰ ਕਾ ਚੱਕਰ ਆ, ਇਹ ਦੋ ਤਰੀਕ ਹੀ ਆ। ਲਓ ਮਿੱਤਰੋ, ਅੱਜ ਜਾ ਰਹੇ ਆ ਬਾਈ ਅਕਸ਼ ਵਾਸਤਾ ਬਾਈਕ ਲੈਣ। ਕਿਆ ਲੈਣ ਜਾ ਰਹੇ ਯਾਰ? ਦੱਸਦਾ ਨਹੀਂ ਯਾਰ। ਸਾਈਕਲ ਲੈਣੀ, ਬਾਈਕ ਲੈਣੀ, ਕਾਰ ਲੈਣੀ, ਗੱਡੀ ਲੈਣੀ, ਟਰੱਕ ਲੈਣਾ, ਟਰੈਕਟਰ ਲੈਣਾ, ਕਿਆ ਲੈਣਾ ਅਕਸ਼?
ਚਾਚਲੀ।
ਹੈ?
ਚਾਚਲੀ।
ਉਹ ਸੋਲਾਂ ਸਾਈਕਲ ਹੀ ਬਈ ਗਿਰ ਗਿਆ। ਦੱਸ ਤੂੰ ਮੋਟਰਸਾਈਕਲ ਲੈ ਲੈ ਉਹ ਵਾਲਾ।
ਕਹਿੰਦੇ ਉਹ ਤਾਂ ਵੱਡੇ ਪਾ ਲਵਾਂਗੇ ਹਨਾ।
ਹੈ? ਵੱਡੇ ਵਾ ਗੱਡੀ ਲੈ ਕੇ ਆਵਾਂਗੇ। ਜਾਂ ਇੱਕ ਹੋਰ ਕਰਨਾ ਅਕਸ਼, ਮੇਰੀ ਬਾਤ ਤਾਂ ਸੁਣਾ ਇੱਧਰ, ਮਸਤ ਆਈਡੀਆ ਦਊਂਗਾ ਇੱਕ ਤੈਨੂੰ। ਬਾਈਕ ਤੋਂ ਕਹਦੇ ਪਾਪਾ ਨੂੰ ਦਵਾ ਦੇ ਔਰ ਬਾਬੇ ਨੂੰ ਕਹਦੇ ਗੱਡੀ ਦਵਾ ਦੇ, ਦੋਨੋਂ ਚੀਜ਼ਾਂ ਹੋ ਜਾਣਗੀਆਂ ਆਪਣੇ ਪਾਸ। ਹੈਂ? ਸਾਈਕਲ ਸੁਕਲੀ ਤਾਂ ਕੋਈ ਬੂਆ ਫੁੱਫੀ ਵਾ ਲੈ ਲੈ ਕਰਾਂ, ਛੋਟੀ ਮੋਟੀ ਚੀਜ਼ ਹੈ। ਸਮਝਿਆ ਨਹੀਂ? ਆਦਾ ਯਾਰ, ਦੋ ਤਿੰਨ ਚੀਜ਼ਾਂ ਹੋ ਜਾਣਗੀਆਂ ਆਪਣੇ ਪਾ। ਜੇ ਤੂੰ ਹਟ ਗਿਆ ਫਿਰ ਆਪਾਂ ਕੋਈ ਹੋਰ ਕਰ ਲੈਂਗੇ, ਘਾਟਾ ਵਾਧਾ ਮੇਰੇ ਗੱਲ ਕਰ ਲਈਏ। ਹੈਂ? ਅੱਛਾ, ਸੁਣਦਾ ਨਹੀਂ ਯਾਰ, ਦੱਸਦਾ ਨਹੀਂ ਹੈ। ਬਲੌਗ ਦੇਖਾ ਕਿ ਨਾ ਤਾਂ ਮੇਰੇ? ਹੈ ਅਕਸ਼, ਦੇਖ ਲਿਆ ਕਦੀ ਕਦੀ? ਹੈ ਕਦੀ ਕਦੀ ਦੇਖਾ ਮੇਰੇ ਬਲੌਗ ਨਾ ਦੇਖਿਆ ਕਰ, ਮੈਂ ਗਾਲਾਂ ਕੱਢੂਆਂ, ਗਾਲਾਂ ਕੱਢਣੀ ਸਿੱਖ ਜਾਗਾ ਤੂੰ। ਹੈ ਚਲੋ ਬਾਈ, ਸਾਈਕਲ ਦਵਾ ਕੇ ਲਿਆਵਾਂ ਇਸ ਨੇ ਅੱਜ। ਲਓ ਬਾਈ, ਰਾਜਪੁਰਾ ਤੋਂ ਆ ਗਏ। ਇਹ ਉਹ ਦੁਕਾਨ ਆ ਅੰਦਰ ਜਾ ਕੇ ਉਰੇ ਨੂੰ ਇੱਧਰ ਨੂੰ। ਉਹ ਆ ਜਾ ਵੀ, ਆ ਜਾ ਅਕਸ਼, ਆ ਜਾ, ਸਾਈਕਲ ਦੇਖਾਂਗੇ ਕੌਣ ਸੀ ਲੈਣੀ ਆ। ਉਰੀ ਦੇ ਲੈ ਗਏ ਤੇ ਅਮਨ ਕੇ ਮੁੰਡੇ ਕੀ ਵੀ ਸਾਈਕਲ ਯਾਰ। ਇਹ ਕਹਿ ਰਿਹਾ ਚੱਲ ਤੈਨੂੰ ਪਤਾ ਮਾਂ, ਚੱਲ ਕੋਈ ਨਹੀਂ। ਸਾਈਕਲ ਦਿਓ ਬਾਬੂ ਜੀ ਨੂੰ, ਛੋਟੇ ਛੋਕਰੇ ਨੂੰ। ਹੈਂ, ਆ ਵੀ ਕਿਹੜਾ ਲੈਣਾ ਸਾਈਕਲ? ਇਹਨੂੰ ਜਿੱਦ ਚੜ ਗਈ ਅਮਨ ਕੇ ਛੋਕਰੇ ਨੂੰ ਲਾ ਰਹੀ, ਇਹਨੂੰ ਵੀ ਰੈੱਡ ਲੈਣੀ ਆ। ਕਿਹੜੀ ਲੈਣੀ ਆ?
भाई उसे आज नहीं इसका तो बड़ा हो जाएगा ना ना, ये ज़्यादा छोटा हो जाएगा।
ਯੋ ਸਾਈਜ਼। ਹਾਂ,
ऐसा था मीडियम सा है ना। कौन सा कलर? वो मार पैर, चल पैर मार,
ਉਹ ਚੱਲ ਗਈ, ਚੱਲ ਗਈ।
पैर मार आगे मार, छोटे पे देख के बिठा यार।
ਲੋ ਬਾਈ, ਅਕਸ਼ ਕੀ ਸਾਈਕਲ ਫਾਈਨਲ ਹੋ ਗਈ, ਪਾਰਟੀ ਹੋ ਗਈ ਅਕਸ਼ ਓਏ। ਬਾਕੀ ਨਾ ਪੂਰਾ ਪੂਰਾ ਸਾਈਕਲ ਲਿਆ ਉਦਣ ਆ ਲੈ ਗਏ ਅਮਨ ਕੇ ਮੁੰਡੇ ਵਾਸਤੇ, ਥੋੜਾ ਜਿਹਾ ਸਾਈਕਲ ਹਾਈਟ ਮੇ ਬੜਾ ਇਹ ਉਸ ਵਾ ਚਲਾ ਹੁੰਦਾ ਨਹੀਂ। ਇਹ ਮਾਰੇ ਉਹੀ ਦਾ ਵੀ ਜਿਹੜਾ ਚਲਾ ਲੈ ਚਲਾ ਲੈ ਯਾਰ, ਕਿੰਨਾ ਕੁ ਲੋ ਵੱਢ ਲੈ, ਦੋ ਹਜ਼ਾਰ ਪੱਚੀ ਸੌ ਕੀ ਚੀਜ਼ ਹੋਵਾ ਵੀ ਜਿਹੜਾ ਵੱਡਾ ਜਿਹਾ ਹਾਈ ਵੀ ਵੱਢ ਲੇਗਾ, ਸਾਲ ਦੋ ਸਾਲ ਚਲਾ ਲੇਗਾ। ਜਾਂ ਬੜਾ ਹੋਵੇਗਾ ਤਾਂ ਬੜੀ ਸਾਈਕਲ ਹੀ ਲਿਆਵਾਂਗੇ। ਇਹਨੂੰ ਸਭ ਤੋਂ ਛੋਟਾ ਨੰਬਰ ਦਵਾਇਆ ਵੀ ਜਿਹੜਾ ਇਸਕੀ ਉਮਰ ਕੇ ਹਿਸਾਬ ਤੇ ਆ, ਇਹ ਚਾਰ ਪੰਜ ਸਾਲ ਕਾ ਹੀ ਆ, ਬਸ ਸਾਢੇ ਚਾਰ ਸਾਲ ਕਾ ਹਾਲੀ। ਚਲੋ ਫਿਰ ਹਟ ਜਾ, ਹਟ ਜਾ, ਹਟ ਜਾ, ਕੁਛ ਨਹੀਂ ਹੈ ਬੇਟਾ, ਕੁਛ ਨਹੀਂ ਹੈ। ਲਓ ਮਿੱਤਰੋ, ਆ ਗਏ ਘਰਾਂ। ਉਹ ਬਸ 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 ਬਸ, ਹਟ ਜਾ। ਲਓ ਮਿੱਤਰੋ, ਮਲਬਾ ਹੋ ਰਿਹਾ ਥੋੜਾ ਜਿਹਾ ਨਾ, ਉਹ ਟਰਾਲੀਆਂ ਪਾ ਕੇ ਬਾਹਰ ਗੇਰ ਆਵਾਂਗੇ। ਟਰਾਲੀ ਲਿਆਉਂ ਪਾ ਕੇ। ਉਹ ਬਾਜਰੀ ਪੜੀ ਆ, ਬਾਜਰੀ ਚੱਕਣੀ ਆ। ਬਾਜਰੀ ਨੂੰ ਉਹਨੂੰ ਕਹਿ ਕੇ ਤੇ ਅੱਠ ਦਸ ਤਸਲੇ ਭੇਜਦੀ ਇਹਨੇ ਪੰਜਾਹ ਫੁੱਟ। ਮੈਂ ਕਿਹਾ ਪੱਕਾ ਰਿਹਾ ਤੂੰ ਵੀ ਬਾਈ। ਜਗ੍ਹਾ ਕਾ ਵੀ ਪੰਗਾ ਹੀ ਆ, ਪੂਰੀ ਪੂਰੀ ਜਗ੍ਹਾ ਬਸ ਦੇਖੋ। ਹੈ ਵੀ ਡਰਾਈਵਰੋਂ ਕੱਢ ਸਕਾ ਉਰੇ ਨੂੰ, ਹੋਰ ਕੋਈ ਨਹੀਂ। ਬਾਕੀ ਉਹ ਗੱਡੀ ਖੜੀ, ਗੱਡੀ ਸਾਈਡ ਮਾ ਕਰਾਣੀ ਥੋੜੀ ਜੀ, ਫਿਰ ਸੈੱਟ ਹੋ ਜਾ ਕੰਮ। ਬਾਕੀ ਤਾਰ ਦੇਖੋ ਕਿੰਨੀ ਉੱਚੀ ਕਰ ਦੇ ਦੀ, ਇਹ ਟਰੈਕਟਰ ਮਾ ਨਹੀਂ ਫਸਦੀ ਹੈ। ਨਹੀਂ ਸਾਲਾ ਕੰਮ ਔਖਾ ਹੋ ਗਿਆ ਤਾਂ ਬਾਈ। ਇਹ ਵੀ ਨਹੀਂ, ਆਪਣੀ ਟਰਾਲੀ ਜੈਕ ਵਾਲੀ ਆ, ਜਿਹੜਾ ਮਲਬਾ ਹੋਵਾਗਾ ਸਾਰਾ ਜੈਕ ਗੱਲ ਝਾੜਿਆ ਜਾਗਾ ਆਰਾਮ ਤੇ। ਔਰ ਉਹ ਚੁੱਪ ਕਰ ਜਾ ਬੇਟਾ। ਔਰੀ ਬਾਕੀ ਲੱਗਿਆ ਅੰਦਰ ਜਿੱਥੇ ਰੇਤਾ ਵੀ ਸਾਰਾ ਮਿੱਧਦੀ ਆ। ਬਾਕੀ ਉਹ ਠੇਕੇਦਾਰ ਬੈਠਿਆ ਬਈ ਮਾਰਾ, ਜਿਹੜਾ ਕੰਮ ਨਹੀਂ ਕਰਦਾ ਹੈ। ਉਹ ਸਟੈਪ ਵੀ ਤਾਂ ਬਣਾਂਗੇ ਸੀਗੇ ਚਾਚਾ, ਤੈਨੂੰ ਦੱਸੀ ਨਹੀਂ। ਗਲੀ ਗਲੀ ਮਾ ਸਟੈਪ ਆਣੇ ਆ।
कहाँ से?
ਗਲੀ ਮਾ ਇਹ ਦੇਖੇ
तो मैं क्या करूँ? मैं सारी
बिछा
ਹੈਂ।
गली में पवा ले तू,
ਲੈ ਅਗਲੇ ਗਾਲਾਂ ਕੱਢਾਂ ਜਿਨਕੀ ਗਲੀ ਮਾ ਹੋਏ ਕਰਾਂ।
एक स्टेप लग जाएगा बस।
ਤਾਂ ਪਹਿਲਾਂ ਹੀ ਦੱਸ ਸਾਲੇ ਨੂੰ ਅੰਦਰ ਉਹਦੇ ਤੋੜ ਲੈਂਦੇ ਆਪਾਂ, ਅੰਦਰ ਉਹਦੇ ਤੋੜ ਲੈਂਦੇ
क्या
ਯੋ।
तो टूट तो भी जाएगा।
ਹੂੰ ਔਰ ਸ਼ਟਰ ਵਾਲੇ ਨੂੰ ਨਾਪਾ ਦੇ ਦਿਆ।
तो एक काम करना, इतना बड़ा कहाँ है, एक स्टेप तो लगेगा यो।
हाँ, बस इसको लगेगा।
हाँ, दूसरा तो इसी का बन जाएगा,
और इस पर और इस पर टलना नहीं आवांगी।
तो दूसरा तो इसी का बन जाएगा स्टेप।
अच्छा, हम्म हम्म बस एक स्टेप कल चल जाएगा।
इस तरह कमरों में ना दूसरा, हाँ एक स्टेप चल रहा है दूसरा।
वो बस है जिन्ने के पैप। हाँ हैं, चल इन्ना को तो सेबू ने भी दब रखा।
हाँ हम्म हम्म उसको दाम रखा।
ਚੱਲ ਇੱਕ ਸਮਾਨ ਜਾਣਾ ਉਹ ਲਿਆਉਂ ਬਾਈ, ਡਿਲੀਵਰੀ ਵਾਲਾ ਆ ਰਿਹਾ ਬਾਈ। ਉਹ ਕਹਿ ਰਿਹਾ ਮੈਨੂੰ ਖੇੜੇ ਦਾ ਨਹੀਂ ਪਤਾ ਆਪਣਾ ਨਾ ਖੇੜਾ ਵਾ, ਖੇੜੇ ਦਾ ਹੀ ਸਾਰਾ ਕੁਝ ਹੋਆ ਆਪਣਾ। ਜੇ ਕਿਸੇ ਨੂੰ ਵੀ ਆਣਾ ਹੋਆ ਅਗਲੇ ਨੇ ਕਹਿੰਦੇ ਖੇੜੇ ਪਾ ਜਾ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਹੈ। ਮੈਂ ਕਿਹਾ ਚੱਲ ਕੋਈ ਨਹੀਂ ਵੀਰੇ, ਮੈਂ ਆ ਜਾਊਂਗਾ। ਇਹ ਖੇੜਾ ਬਾਈ ਪੌਣੀ ਕੁ ਟਰਾਲੀ, ਅੱਧੀ ਪੌਣੀ ਕੁ ਟਰਾਲੀ ਹੋਈ ਆ ਨਾ, ਅੱਧੀ ਕੁ ਟਰਾਲੀ ਪੌਣੀ ਕਹਿ ਰਿਹਾ, ਅੱਧੀ ਪੌਣੀ ਕੁ ਅੱਧੀ ਕੁ ਟਰਾਲੀ ਹੋਈ ਆ ਬ- ਉਸਕੀ ਮਲਬੇ ਕੀ। ਇਹਨੂੰ ਪਰਾਂ ਆਪਣੀ ਜਗ੍ਹਾ ਗਬਾਰੇ ਸੇ ਆਪਣੇ ਪਰਾਂ ਗੇਰ ਦੇਂਗੇ। ਓਏ ਇਹ ਥੀ ਬਾਕੀ ਇੱਧਰ ਤਾਰ ਦੇਂਗੇ। ਉਹ ਕਿੰਨਾ ਗੋਬਰ ਪੱਥਰ ਗਿਆ ਓਏ।
ਇਹ ਬੱਦਲ ਦੇਖੋ ਕਿੰਨਾ ਘੈਂਟ ਹੋ ਰਿਹਾ, ਟਰੈਕਟਰ ਵੀ ਕਿੰਨਾ ਘੈਂਟ ਆ ਰਿਹਾ ਯਾਰ। ਚਲੋ ਫਿਨਿਸ਼। ਤਾਂ ਮਿੱਤਰੋ ਟਰਾਲੀ ਉੱਧਰ ਹੀ ਕੱਢਿਆ ਤੇ ਬਾਹਰੋਂ ਟਰੈਕਟਰ ਲੈ ਆਇਆ ਆਪਣਾ। ਲਓ ਮਿੱਤਰੋ, ਆ ਗਏ ਤੇ ਘਰਾਂ। ਬਾਕੀ ਨਾ ਇੱਕ ਵੀਡੀਓ ਦੇਖ ਰਿਹਾ ਤਾਂ ਬਾਈ ਸੰਧੂ ਫਾਰਮ ਜੋਧਾਂ ਹੈਗੀ ਵੀਰ ਕੀ, ਉਹ ਨਾ ਉਸ ਨੂੰ ਦੱਸ ਰਹੇ ਤੇ ਬਾਈ ਫੋਨਾਂ ਨੇ ਘਰ ਪੱਟ ਦੀਏ, ਘਰ ਇਸ ਤਰ੍ਹਾਂ ਪੱਟ ਦੀਏ ਬਾਈ। ਕੁਛ ਕੁ ਨੇ ਤਾਂ ਉਹੀ ਬੇਫਜ਼ੂਲੀਓ ਬਾਤਾਂ ਦੱਸ ਕਾ ਕਰਕੇ ਦੱਸ ਦੀਏ, ਕੁਛ ਨੇ ਪੋਡਕਾਸਟਾਂ ਨੇ ਘਰ ਪੱਟ ਦੀਏ ਬਾਈ। ਪੋਡਕਾਸਟ ਇੱਕ ਐਸੀ ਚੀਜ਼ ਆ, ਇੱਕ ਸਿਰਫ ਕੋਲੈਬੋਰੇਸ਼ਨ ਵਾਲਾ ਕੰਮ ਆ, ਹੋਰ ਕੁਛ ਨਹੀਂ ਬਾਈ। ਇਹ ਤੁਹਾਨੂੰ ਦੱਸੂ ਕੋਲੈਬੋਰੇਸ਼ਨ ਵਾਲਾ ਕਿਆ ਕੰਮ ਹੋਆ ਇਸਮੇਂ, ਕਿਆ ਸੀਨ ਆ। ਮੰਨ ਕੇ ਚਲੋ ਪੋਡਕਾਸਟ ਆ ਜਿਸਮਾ ਆਪਾਂ ਕਈ ਵਾਰੀ ਆਪਣੀ ਇਮੋਸ਼ਨਲ ਹੋਗਾ, ਪਤਾ ਨਹੀਂ ਕਿਆ ਬਾਤ ਦੱਸਦੇ, ਇਮੋਸ਼ਨਲ ਕਿਆ ਹੋਆ, ਇਹ ਸਾਰਾ ਸਕ੍ਰਿਪਟਡ ਹੋਆ ਸਾਰੀ ਚੀਜ਼ਾਂ ਬਾਈ। ਕਿਉਂਕਿ ਜਿਹੜੀ ਮੇਰੀ ਆਡੀਅੰਸ ਆ ਜਾਂ ਜਿਸ ਤਰ੍ਹਾਂ ਮੇਰਾ ਚੈਨਲ ਆ, ਇਹ ਮੇਰੀ ਆਡੀਅੰਸ ਤਾਂ ਮੇਰਾ ਦੁੱਖ ਦਰਦ ਸਮਝ ਸਕਾ ਜਿਹੜੀ ਮੇਰੇ ਨਾਲ ਕਿਤਨੇ ਦਿਨ ਤੇ ਜੁੜੀ ਹੋਈ ਆ। ਇਹ ਕਿਸੇ ਹੋਰ ਚੈਨਲ 'ਤੇ ਜਾ ਕੇ ਆਪਾਂ ਜਦ ਕੁਛ ਆਪਣੇ ਬਾਰੇ ਮੈਂ ਦੱਸਾਂਗੇ, ਉਹ ਚੀਜ਼ਾਂ ਜਦ ਕੁਛ ਐਸੀ ਬਾਤਾਂ ਹੋਵਾਂ ਫਿਰ ਉਹ ਟਰੋਲ ਹੋ ਜਾ ਬੰਦੇ। ਇਹ ਪੋਡਕਾਸਟ ਇਤਨੇ ਹੋ ਰਹੇ ਕਿਉਂ ਆ, ਯੋ ਵੀ ਇੱਕ ਤੁਹਾਨੂੰ ਸੀਨ ਦੱਸੂੰ। ਪੋਡਕਾਸਟ ਹੋ ਰਹੇ ਕੋਲੈਬੋਰੇਸ਼ਨ ਵਾ। ਕੋਲੈਬੋਰੇਸ਼ਨ ਕਾ ਕਿਆ ਚੱਕਰ ਪੜ ਰਿਹਾ ਬਾਈ? ਮੰਨ ਕੇ ਚਲੋ ਮੇਰੇ ਵਿਊ ਨਹੀਂ ਆ ਰਹੇ ਹੈ, ਮੇਰੇ ਵਿਊ ਨਹੀਂ ਵੱਧ ਰਹੇ, ਮੇਰੇ ਸਬਸਕ੍ਰਾਈਬਰ ਨਹੀਂ ਵੱਧ ਰਹੇ, ਮੈਂ ਕੋਈ ਵਧੀਆ ਪੋਡਕਾਸਟ ਵਾਲਾ ਬਾਈ ਜਿਸਕੇ ਸਬਸਕ੍ਰਾਈਬਰ ਜ਼ਿਆਦਾ ਹੋ ਗਏ, ਮੈਂ ਉਸਕੇ ਕੋਲੈਬੋਰੇਸ਼ਨ ਕਰ ਲੂੰਗਾ। ਕਿਉਂ? ਜਦ ਮੈਂ ਉਸਕੇ ਪਾਸ ਜਾਊਂਗਾ, ਮੈਂ ਆਪਣੇ ਦੁੱਖ ਸੁੱਖ ਰਹੂੰਗਾ, ਐਰਾ ਵਗੈਰਾ ਨੱਥੂ ਖੈਰਾ ਕੁਛ ਕਰੂੰਗਾ, ਤਾਂ ਜਿਹੜੀ ਉਸਕੀ ਆਡੀਅੰਸ ਆ, ਤੋ ਆਪ ਉਸਕੀ ਆਡੀਅੰਸ ਖਿੱਚਣੇ ਦਾ ਇੱਕ ਜਰੀਆ ਆਇਓ ਵੀ ਹਾਂ ਯਾਰ ਜਦ ਆਪਾਂ ਇਮੋਸ਼ਨਲ ਜ਼ਿਆਦਾ ਮਾਰਦੇ, ਹਮ ਤੋਂ ਗਰੀਬ ਪਰਿਵਾਰ ਤੇ ਨਿਊ ਉੱਠ ਗਏ ਵਾਹ ਹੋ ਗਏ, ਅਗਲੇ ਬੰਦੇ ਨੂੰ ਹਰੇਕ ਯਾਰ ਪਬਲਿਕ ਐਸੀ ਆਪਣੇ ਭਾਰਤ ਕੀ ਤਾਂ ਐਸੀ ਆ ਬਾਈ, ਕੋਈ ਵੀ ਦੇਖ ਲਓ, ਆਪਾਂ ਕਾਰ ਗੱਡੀ ਵਿੱਚ ਜਾਂਦੇ ਹੋਵਾਂ ਬਾਈ, ਵਾ ਆਪਣੇ ਮੰਗਣੇ ਵਾਲਾ ਵੀ ਆ ਜਾ, ਮੇਰੇ ਦੋ ਬੱਚੇ ਆ, ਮੇਰੇ ਨਿਊ ਰੋਣ ਲੱਗ ਜਾ, ਆਪਣੇ ਅੰਦਰ ਵੈਸੇ ਹੀ ਹਮਦਰਦੀ ਆ ਜਾ, ਕਿਉਂਕਿ ਆਪਣਾ ਦਿਲ ਐਸਾ ਹੋ ਗਿਆ। ਇੰਡੀਆ ਮੈਂ ਐਸੇ ਬੰਦੇ ਪੜੇ ਆ ਬਹੁਤ ਇਮੋਸ਼ਨਲ ਹੈਗੇ ਆ ਬਾਈ, ਤਾਂ ਉਹ ਚੀਜ਼ਾਂ ਦਾ ਇਮੋਸ਼ਨ ਦੇਖਾਂ, ਵਿਚਾਰਾ ਗਰੀਬ ਦਾ ਨਿਊ ਦਾ, ਕਦੀ ਬਿਜਲੀ ਦਾ ਬਿੱਲ ਨਹੀਂ ਭਰਨੇ ਜੋਗਾ ਦਾ, ਅੱਜ ਮਰਸਡੀਆਂ ਫਿਰ ਰਿਹਾ ਕਹੀਂ ਯਾਰ ਇੱਕਦਮ ਉਹਦੇ ਉੱਪਰ ਦੇ ਵਿਆਹ ਕੇ ਪੈਸੇ ਕਹੀਂ। ਇਹ ਚੀਜ਼ਾਂ ਚਲੋ ਹੋ ਵੀ ਗਿਆ ਕਿਸੇ ਗੱਲ ਯਾਰ, ਕਦੇ ਕਿਸੇ ਨਾ ਕਿਸੇ ਗੱਲ ਹੋ ਵੀ ਜਾ ਸੌ ਮਾ ਤੇ ਇੱਕ ਦੋ ਬੰਦੇ ਗੱਲ ਠੀਕ ਆ, ਬਟ ਬਟ ਨਾ ਚੀਜ਼ਾਂ ਸਾਰੀ ਬਾਈ ਜਿਤਨੀ ਵੀ ਹੈ ਨਾ ਸਾਰੀ ਸਿਰਫ ਕੋਲੈਬੋਰੇਸ਼ਨ ਮਾ, ਇੱਕ ਦੂਸਰੇ ਕੇ ਵਿਊ ਐਰਾ ਵਗੈਰਾ ਖਿੱਚਣੇ ਕੇ ਚੱਕਰ ਮਾ, ਹੋਰ ਕੁਝ ਨਹੀਂ ਹੈ ਬਾਈ। ਤੋ ਇਨ ਚੀਜ਼ਾਂ ਦਾ ਜਿੰਨਾ ਕੁ ਗੁਰਹੇਜ਼ ਕਰਾਂਗੇ, ਜਿਸ ਕੀ ਫੈਮਿਲੀ ਵਧੀਆ ਆ। ਬਾਕੀ ਯਾਰ ਯੋ ਕਿਹੜਾ ਲੋਕ ਅਦਾਲਤ ਆ, ਸੋਸ਼ਲ ਮੀਡੀਆ ਕਿਹੜਾ ਲੋਕ ਅਦਾਲਤ ਆ? ਆਪਾਂ ਮੰਨ ਕੇ ਚੱਲ ਆਪਣੇ ਘਰ ਕੀ ਗੱਲਾਂ ਦੱਸੀ ਜਹਾਂ, ਚਲੋ ਕੋਈ ਮਤਲਬ ਕੋਈ ਦੁਕਾਨਦਾਰ ਆ, ਕੋਈ ਐਸੀ ਚੀਜ਼ ਆ ਜਿਹੜਾ ਸੋਸ਼ਲ ਮੀਡੀਆ ਚਲਾ ਰਿਹਾ, ਉਸਨੂੰ ਕਈ ਵਾਰੀ ਹੈਂਡਲ ਕਰਨੇ ਕੇ ਚੱਕਰ ਮਾ ਕਈ ਵਾਰੀ ਯਾਰ ਅਗਲਾ ਜਵਾਬ ਨਹੀਂ ਦਿੰਦਾ, ਆਪਾਂ ਨੂੰ ਸੋਸ਼ਲ ਮੀਡੀਆ ਦਾ ਯੂਜ਼ ਕਰਨਾ ਪੜਾ, ਉਹ ਚੀਜ਼ ਅਲੱਗ अच्छी बात है, चलो इसका यूज़ करो, जहाँ अगला यूज़ कर रहा है वहाँ यूज़ करो। ਇੱਕ ਪਾਸਾ ਤਾਂ ਅਗਲਾ ਚਲਾ ਹੀ ਨਹੀਂ ਰਿਹਾ ਇੰਸਟਾਗ੍ਰਾਮ ਨੂੰ, ਜਾਣਦਾ ਹੀ ਨਹੀਂ ਹੈ। ਇੱਕ ਪਾਸਾ ਆਪਾਂ ਇੰਸਟਾਗ੍ਰਾਮ 'ਤੇ ਉਸਕੇ ਬੁਰਾਈ ਕਰ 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 ਰੀਲਾਂ ਪਾ ਰੱਖੀਆਂ, ਦੱਸ ਕਿਆ ਕਰਾਂਗੇ। ਇੱਕ ਨਾ ਮੇਰੇ ਪਾਸ ਬੁਲਟਾਂ ਵਾਲੇ ਆ ਗਈ, ਆਪਣਾ ਕੋਈ ਖੰਨਾ ਵੀਰ ਬੁਲਟਾਂ ਵਾਲਾ, ਇੱਕ ਹੋਰ ਪਤਾ ਨਹੀਂ ਕਹਾਂ ਸੀ ਉਹ ਬੁਲਟਾਂ ਵਾਲਾ। ਉਹ ਦੋਨਾਂ ਕੀ ਬੁਲਟਾਂ ਵਾਲੇ ਵੀਰਾਂ ਕੀ ਇੰਨੀ ਜਿੱਦ ਬਹਿਸ ਚੱਲ ਰਹੀ ਰੀਲਾਂ ਮਾਂ, ਉਹ ਉਸ ਨੂੰ ਕਹਿ ਰਿਹਾ ਤੈਨੂੰ ਬੁਲਟ ਨਹੀਂ ਠੀਕ ਕਰਨਾ ਆਉਂਦਾ, ਉਹ ਉਸ ਨੂੰ ਕਰ ਜਾ ਰਿਹਾ, ਔਰ ਲੋਕ ਉਹਨਾਂ ਬਾਅਦ ਇੱਧਰ ਉੱਧਰ ਬਣੀ ਜਾ ਰਹੇ ਆ। ਉਹ ਯਾਰ ਵੀਰੋ, ਉਹ ਆਪਣਾ ਕੰਮ ਕਰੀ ਜਾ ਰਹੇ, ਥਮ ਆਪਣਾ ਕੰਮ ਕਰੋ। ਕਿਉਂ ਕਿਸੇ ਕੀ ਉਸ ਮਾ ਲੜਾਈ ਮਾ ਆਪਾਂ ਨੇ ਕਿਉਂ ਕਰਨਾ? ਜਿਤਨਾ ਕਹਦੇ ਕਰਾਂ ਸਾਨਾ ਕੀ ਲੜਾਈ ਮਾ <laughs> ਝੁੰਡਾਂ ਦਾ ਨੁਕਸਾਨ, ਉਹ ਚੀਜ਼ ਹੋ ਜਾ ਬਾਈ, ਝੁੰਡ ਵਿਚਾਰੇ ਫਸ ਜਾਂ ਪਰ ਖੜੇ ਹੋ, ਸਾਨਾ ਕੀ ਲੜਾਈ ਹੁਆ ਤੋ ਪੀਸ ਆਪਾਂ ਜਹਾਂ ਬਾਈ, ਇਹਨੂੰ ਛੱਡੋ ਪਰਾਂ ਬਾਈ, ਕੁਛ ਨਹੀਂ ਹੁੰਦਾ ਹੈ। ਨੈ ਚੀਜ਼ਾਂ ਕੁਛ ਹੋਰ ਆ। ਜਾਂ ਆਪਣੇ ਮੈਨੂੰ ਨਹੀਂ ਲੱਗਦਾ ਕੋਈ ਪ੍ਰਾਈਵੇਸੀ, ਕੋਈ ਘਰ ਕੀ ਬਾਤ ਸ਼ੇਅਰ ਕਰਨੀ ਚਾਹੀਦੀ ਆ। ਹਾਂ ਠੀਕ ਆ, ਆਪਣਾ ਜੋ ਕੰਮ ਆਪਣਾ ਪ੍ਰੋਜੈਕਟ ਆ, ਥੋੜ੍ਹਾ ਬਹੁਤਾ ਆਪਣਾ ਜਿਸ ਤਰ੍ਹਾਂ ਗੱਲ ਦੱਸਣੀ ਕਿ ਜਿਤਨਾ ਕੁ ਲੋਕ ਖਪਾ ਲੈਂਗੇ ਵਾ ਕਰ ਲੈਂਗੇ, ਉਹ ਚੀਜ਼ ਰੱਖੋ। ਕਈ ਵਾਰੀ ਆਪਾਂ ਐਸੀ ਚੀਜ਼ ਵੀ ਦੱਸਦੇ ਹਾਂ ਜਿਹੜੀ ਟਰੋਲ ਹੋਣ ਲੱਗ ਜਾਂ ਆਪਾਂ ਲੋਕਾਂ, ਕਿਉਂਕਿ ਕੁਛ ਬੰਦਿਆਂ ਦੇ ਪੇਜ ਇਸ ਤਰ੍ਹਾਂ ਚੱਲ ਰਹੇ ਆ, ਮੈਂ ਕੋਈ ਨਾ ਕੋਈ ਚੀਜ਼ ਆਪਣੇ ਵਿੱਚ ਤੇ ਲੱਭਣੇ ਦੀ ਕੋਸ਼ਿਸ਼ ਕਰ ਰਹੀ ਹਾਂ, ਕੋਈ ਗਲਤ ਲਫ਼ਜ਼ ਜਾਂ ਕੋਈ ਗਲਤ ਚੀਜ਼ ਕਰਾਂ ਔਰ ਮੈਂ ਇਸ ਨੂੰ ਟਰੋਲ ਕਰੂੰ। ਔਰ ਹੋਵਾਂ ਵੀ ਲੋਕ ਤੁਹਾਨੂੰ ਦੇਖਿਆ ਵੀ ਹੈ ਵੀਰੋ, ਦੇਖਿਆ ਨਾ ਤੁਹਾਨੂੰ ਕਿਤਨੀ ਜਨਤਾ ਟਰੋਲ ਹੋ ਗਈ, ਵਾਹ ਹੋ ਗਈ। ਇਸ ਚੀਜ਼ 'ਤੇ ਗੁਰੇਜ਼ ਕਰੋ। ਇਨ ਚੀਜ਼ਾਂ ਕੇ ਜੇ ਫਾਇਦੇ ਆ, ਜੇ ਕਿਸੇ ਨੂੰ ਫੇਮ ਮਿਲ ਰਹੀ ਆ ਤਾਂ ਇਸਕਾ ਨੁਕਸਾਨ ਵੀ ਹੈ ਬਾਈ ਇਤਨਾ ਹੀ, ਠੀਕ ਹੈ ਨਾ। ਤਾਂ ਇਸ ਕਰਕੇ ਥੋੜ੍ਹਾ ਜਿਹਾ ਠੀਕ ਆ ਬਾਈ ਕੀ ਗੱਲ ਦੇਖੀ ਤੇ ਮੈਨੂੰ ਵੀਡੀਓ ਦੇਖੀ ਸਾਰੀ ਵਧੀਆ ਲੱਗੀ। ਉਹੀ ਗੱਲ ਮੈਨੂੰ ਨਹੀਂ ਤਾਂ ਮੈਂ ਹਾਂ ਅੱਛੀ ਬਾਤ ਆ ਯਾਰ, ਮੈਂ ਆਪਣੇ ਆਡੀਅੰਸ ਨੂੰ ਵੀ ਦੱਸਣ ਜਾਊਂ ਵੀ ਇਹਨੂੰ ਭੰਬਲ ਭੂਸਿਆਂ ਮੈਂ ਕੁਛ ਨਹੀਂ ਹੈ। ਇਨਮਾ ਜਿੰਨੀ ਕੁ ਪੁੱਗ ਦੀ ਬਾਤ ਆਪਣੀ ਪਰਾ ਕਰੋ, ਜ਼ਿਆਦਾ ਆਪਾਂ ਡੂੰਘਾਈ ਮੈਂ ਚਲੇ ਜਹਾਂ ਆ। ਜਿਸ ਚੀਜ਼ ਕੀ ਵੀਡੀਓ ਬਣਾ ਰਹੇ ਵੀ ਟਰੈਕਟਰਾਂ ਕੀ ਆਪਾਂ ਬਣਾ ਰਹੇ ਹਾਂ, ਆਪਾਂ ਟਰੈਕਟਰਾਂ ਕੇ ਬਾਰੇ ਮੈਂ ਦੱਸਾਂ ਨਾ ਕਿ ਆਪਣੀ ਫੈਮਿਲੀ ਕੇ ਬਾਰੇ ਮੈਂ ਦੱਸਾਂ, ਨਿਊ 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 ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾ, ਠੀਕ ਨਹੀਂ ਬਾਈ। ਚਲੋ ਜੋ ਹੋ ਗਿਆ ਉਹਨੂੰ ਪਿੱਛਾ ਛੋੜੋ, ਅੱਗੇ ਵਾਸਤੇ ਇਨ ਚੀਜ਼ਾਂ ਵਾਸਤੇ ਧਿਆਨ ਦਿਓ ਬਾਈ। ਬਾਕੀ ਨਾ ਪੋਡਕਾਸਟਾਂ ਮਾ ਇੱਕ ਮੰਨ ਕੇ ਚੱਲ ਇੱਕ ਹੋਰ ਗੱਲ ਆ, ਮੈਂ ਯੂਟਿਊਬਰ ਹਾਂ, ਮੈਂ ਕਿਸੇ ਨੂੰ ਕਿਆ ਦੱਸਣਾ ਯਾਰ, ਮੇਰੇ ਪਾ ਆਪਣਾ ਚੈਨਲ ਹੈ, ਮੈਨੂੰ ਪੋਡਕਾਸਟ ਕੀ ਲੋੜ ਕਿਆ ਪੜ ਗਈ ਵੈਸੇ। ਮੇਰੇ ਤਾਂ ਸਾਰੀ ਵਾਰੀ ਤਾਂ ਮੈਂ ਦੇਖ ਹੀ ਰਹੇ ਹਾਂ, ਜਾਂ ਕੋਈ ਐਸੀ ਜਾਣਕਾਰੀ ਜਿਹੜੀ ਮੈਨੂੰ ਦੱਸਣੀ ਹੋਵੇਗੀ ਮੈਂ ਆਪਣੇ ਚੈਨਲ ਕੇ ਮਾਧਿਅਮ ਰਾਹੀਂ ਵੀ ਦੱਸ ਸਕੂੰਗਾ। ਇੱਕ ਦੂਸਰੇ ਚੈਨਲ 'ਤੇ ਜਾ ਕੇ ਇੱਕ ਬਸ ਉਹ ਕੋਲੈਬੋਰੇਸ਼ਨ ਵਾਲਾ ਹਿਸਾਬ ਕਿਤਾਬ ਆ, ਹੋਰ ਕੁਝ ਨਹੀਂ ਹੈ ਵੀਰੋ। ਇੱਕ ਧੇਲੇ ਕਾ ਮੈਂ ਤਾਂ ਸਾਰਾ ਤੱਤ ਕੱਢ ਲਈਏ ਬਾਈ। ਬਾਕੀ ਚਲੋ ਜੋ ਵੀ ਹੈ ਠੀਕ ਆ, ਆਪਣਾ ਯਾਰ ਘਰ ਬਾਰ ਚਲਾ ਰਹੇ ਅਗਲੇ, ਪੈਸੇ ਕਮਾ ਰਹੇ ਪੋਡਕਾਸਟ ਵਾਲੇ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਬਟ ਗੱਲ ਕਹਿਣੇ ਕੀ ਇਹ ਵੀ ਉਹਨਾਂ ਚੀਜ਼ਾਂ ਨੂੰ ਸੀਰੀਅਸ ਨਾ ਲਓ, ਠੀਕ ਹੈ ਨਾ ਬਾਈ। ਬਾਕੀ ਮਿੱਤਰੋ ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.